ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੀਤ ਹਾਂ। ਦੋਸਤੋ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪੁਲਿਸ ਥਾਣਾ ਚੱਬੇਵਾਲ ਵਿਖੇ ਇੱਕ ਹਲਕੇ ਦੇ ਲੋਕਾਂ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਨੂੰ ਮੈਮੋਰੰਡਮ ਲੈ ਕੇ ਡੀਐਸਪੀ ਸਰਦਾਰ ਜਗੀਰ ਸਿੰਘ ਹੋਰੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਉਹ ਮੈਮੋਰੰਡਮ ਕੀ ਸੀਗਾ ਤੇ ਅਗਾਂਹ ਨਸ਼ਿਆਂ ਨੂੰ ਲੈ ਕੇ ਜਾਂ ਹੋਰ, ਅਸੀਂ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਡੀਐਸਪੀ ਸਾਹਿਬ ਨਾਲ। ਡੀਐਸਪੀ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ। ਸਰ, ਸਭ ਤੋਂ ਪਹਿਲਾਂ ਤਾਂ ਅੱਜ ਇੱਕ ਮੈਮੋਰੰਡਮ ਦਿੱਤਾ ਹਲਕੇ ਦੇ ਲੋਕਾਂ ਵੱਲੋਂ, ਉਸ ਮੈਮੋਰੰਡਮ ਦੇ ਮੁਤਾਬਕ ਕੀ ਸੀ?
ਇਹ ਜੀ ਹਲਕੇ ਦੇ ਲੋਕਾਂ ਵੱਲੋਂ ਇਹ ਸੀ ਮੈਮੋਰੰਡਮ ਅੱਜ ਦਾ ਵੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ ਜਾਂ ਕੋਈ ਵਾਰਦਾਤਾਂ ਹੁੰਦੀਆਂ ਕਿਸੇ ਵੀ ਤਰ੍ਹਾਂ ਦੀਆਂ, ਉਹਨਾਂ ਦੇ ਵਿੱਚ ਜਿਹੜੇ ਇਨਵੋਲਵਡ ਨੇ, ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਆ, ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਤੇ ਉਹਨਾਂ ਨੂੰ ਜਲਦੀ ਜਿਹੜਾ ਆ ਉਹ ਫੜ ਕੇ ਸਲਾਖਾਂ ਪਿੱਛੇ ਜਿਹੜਾ ਉਹ ਭੇਜਿਆ ਜਾਣਾ ਚਾਹੀਦਾ। ਤੇ ਉਸ ਗੱਲ ਨੂੰ ਲੈ ਕੇ ਇਸ ਇਲਾਕੇ ਦੇ ਲੋਕਾਂ ਦਾ ਵੀ ਅੱਜ ਸੀਗਾ, ਹੋਰ ਵੀ ਡਿਸਟ੍ਰਿਕਟ ਦੇ ਵਿੱਚ ਕਈ ਥਾਵਾਂ 'ਤੇ ਸੀ। ਤਾਂ ਇੱਥੋਂ ਦੇ ਲੋਕਾਂ ਨੇ ਜਿਹੜਾ ਉਹ ਮੰਗ ਪੱਤਰ ਦਿੱਤਾ ਆ, ਉਹ ਵੀ ਉਹਨਾਂ ਦਾ ਸੇਮ ਹੀ ਸੀਗਾ ਵੀ ਇਹੀ ਮੰਗ ਸੀ ਉਹਨਾਂ ਦੀ। ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਜਿਹੜੀ ਪੁਲਿਸ ਆ ਉਹ ਦਿਨ ਰਾਤ ਜਿਹੜੀ ਆ ਉਹ ਇਹੋ ਜਿਹੇ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਦੀ ਤਲਾਸ਼ 'ਚ ਲੱਗੀ ਰਹਿੰਦੀ ਆ, ਉਹ ਬਕਾਇਦਾ ਇਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾਂਦੀਆਂ। ਪਰ ਫਿਰ ਵੀ ਜੇ ਕਿਤੇ ਕਈ ਵਾਰ ਜਿਹੜੇ ਆ ਉਹ ਜਿਹੜਾ ਆਖਰ ਜਿਹੜਾ ਕ੍ਰਿਮੀਨਲ ਬੰਦਾ ਆ ਤੇ ਉਹਨੇ ਕੋਈ ਜੁਰਮ ਕਰਕੇ ਉਹ ਭੱਜਣਾ ਵੀ ਹੁੰਦਾ ਆ, ਤੇ ਉਹਨੂੰ ਫੜਨ ਵਾਸਤੇ ਕੋਈ ਸਮਾਂ ਵੀ ਚਾਹੀਦਾ ਹੁੰਦਾ। ਉਹ ਕਈ ਵਾਰ ਲੋਕਾਂ ਨੂੰ ਇਹ ਹੁੰਦਾ ਵੀ ਸਾਡੇ ਨਾਲ ਕੋਈ ਵਾਰਦਾਤ ਹੋ ਗਈ ਆ ਤਾਂ ਸਾਡਾ ਜਿਹੜਾ ਕ੍ਰਿਮੀਨਲ ਬੰਦਾ ਹੈ, ਜਿਹੜਾ ਜਿਹਨੇ ਸਾਡੇ ਨਾਲ ਧੱਕਾ ਕੀਤਾ ਕੁਛ, ਉਹਨੂੰ ਤੁਰੰਤ ਜਿਹੜਾ ਫੜ ਲਿਆ ਜਾਵੇ। ਉਹ ਕਈ ਵਾਰ ਉਹ ਪਹੁੰਚ ਤੋਂ ਥੋੜ੍ਹਾ ਬਾਹਰ ਹੋਵੇ ਤਾਂ ਲੋਕ ਉਸ ਲਈ ਨਾਰਾਜ਼ ਹੋ ਜਾਂਦੇ ਨੇ। ਤੇ ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਦਵਾਇਆ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈ, ਪੁਲਿਸ ਜਿਹੜੀ ਉਹ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਇਹੋ ਜਿਹੇ ਬੰਦੇ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ। ਇਹੋ ਜਿਹੇ ਬੰਦਿਆਂ ਲਈ ਵੀ ਤੁਹਾਡੇ ਮਾਧਿਅਮ ਰਾਹੀਂ ਮੇਰੇ ਵੱਲੋਂ ਤਾਂ ਇਹ ਚੇਤਾਵਨੀ ਹੈ ਵੀ ਤੁਸੀਂ ਕੋਈ ਵੀ ਕ੍ਰਾਈਮ ਕਰਦੇ ਹੋ, ਚਾਹੇ ਛੋਟਾ ਹੈ ਚਾਹੇ ਵੱਡਾ ਹੈ, ਤੁਹਾਨੂੰ ਇਸ ਕੰਮ ਲਈ ਜਿਹੜਾ ਉਹਦੀ ਸਜ਼ਾ ਜਿਹੜੀ ਉਹ ਦਵਾਈ ਜਾਏਗੀ। ਤੁਹਾਡਾ ਅਸੀਂ ਉਹ ਪਿੱਛਾ ਨਹੀਂ ਛੱਡਾਂਗੇ। ਤੁਸੀਂ ਇਹ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਉਹ ਜੁਰਮ ਕਰਕੇ ਉਹ ਬਚ ਨਹੀਂ ਸਕਦਾ ਤੇ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਂਗੇ। ਤੁਹਾਨੂੰ ਲਲਕਾਰ ਹੈ ਸਾਡੀ ਵੀ ਤੁਸੀਂ ਜਾਂ ਤਾਂ ਬਾਜ਼ ਆ ਜਾਓ, ਇਲਾਕੇ ਛੱਡ ਕੇ ਭੱਜੋ, ਜਾਂ ਮੁੱਖ ਧਾਰਾ ਦੇ ਵਿੱਚ ਆ ਕੇ ਜਿਹੜਾ ਇਹੋ ਜਿਹੇ ਜੁਰਮ ਕਰਨੇ ਜਿਹੜੇ ਉਹ ਛੱਡ ਦਿਓ ਤੇ ਆਪਣਾ ਜਿਹੜਾ ਜੀਵਨ ਹੈ ਉਹ ਆਪਣੇ ਪਰਿਵਾਰਾਂ ਦੇ ਵਿੱਚ, ਸਮਾਜ 'ਚ ਬਹਿ ਕੇ ਵਧੀਆ ਤਰੀਕੇ ਨਾਲ ਗੁਜ਼ਾਰੋ। ਅਦਰਵਾਈਜ਼ ਜਿਹੜਾ ਉਹ ਤੁਹਾਡਾ ਰਸਤਾ ਜਿਹੜਾ ਆ ਉਹ ਜਿੱਥੇ ਹੈਗਾ ਆ, ਉਹ ਮੰਜ਼ਿਲ ਜਿਹੜੀ ਆ ਉਹ ਜੇਲ੍ਹਾਂ ਨੇ ਤੇ ਤੁਹਾਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਜਾਊਗਾ।
ਸਰ, ਗੱਲ ਕਰੀਏ ਨਸ਼ਿਆਂ ਨੂੰ ਲੈ ਕੇ, ਬੇਸ਼ੱਕ ਲੋਕਾਂ ਦੀ ਚਿੰਤਾ ਦਾ ਵਿਸ਼ਾ ਹੈ, ਪਰ ਪੰਜਾਬ ਸਰਕਾਰ ਜਿਹੜੀ ਮੁੱਖ ਤੌਰ ਤੇ ਨਸ਼ਿਆਂ ਨੂੰ ਲੈ ਕੇ ਬੜੀ ਸਤਰਕ ਔਰ ਬੜੇ ਸਖਤੀ ਦੇ ਨਾਲ, ਸੀਐਮ ਭਗਵੰਤ ਮਾਨ ਹੋਰਾਂ ਦਾ ਇਹ ਕਹਿਣਾ ਹੈ, ਤੁਹਾਡੇ ਪੰਜਾਬ ਪੁਲਿਸ ਪੂਰੇ ਪੰਜਾਬ ਦੇ ਵਿੱਚ ਸਖਤ ਹੈ। ਸੋ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ਿਆਂ ਨੂੰ ਲੈ ਕੇ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਬਹੁਤ ਸਾਰੇ ਜਿਹੜੇ ਐਡਿਕਟਡ ਹੈਗੇ ਆ ਜਾਂ ਐਡਿਕਸ਼ਨ ਆ ਜਾਂ ਤਸਕਰ ਹੈਗੇ ਆ, ਉਹਨਾਂ ਨੂੰ ਜਿਹੜੀ ਅਪੀਲ ਵੀ ਕੀਤੀ ਆ, ਨਾਲ ਜਾਂ ਦੱਸਿਆ ਵੀ ਹੈ ਵੀ ਤੁਸੀਂ ਜਾਂ ਤਾਂ ਛੱਡ ਦਿਓ, ਪਰ ਸਰਕਾਰ ਵੱਲੋਂ ਹੋਰ ਕਿਹੜੇ ਉਪਰਾਲੇ ਜਿਹੜੇ ਕੀਤੇ ਜਾਂਦੇ ਤਾਂ ਕਿ ਜਿਹੜੀ ਨੌਜਵਾਨੀ ਨਸ਼ਿਆਂ 'ਚ ਗਲਤਾਨ ਹੁੰਦੀ ਹੈ ਬਚ ਸਕੇ?
ਦੇਖੋ, ਮਾਨਯੋਗ ਜਿਹੜੀ ਸਾਡੀ ਪੰਜਾਬ ਸਰਕਾਰ ਆ, ਉਹਦੀਆਂ ਹਦਾਇਤਾਂ ਅਨੁਸਾਰ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਾਡੇ ਡੀਏ ਸਾਹਿਬ ਜਲੰਧਰ ਰੇਂਜ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਰਿੰਦਰ ਲਾਂਬਾ ਜੀ, ਉਹਨਾਂ ਵੱਲੋਂ ਡੇ ਬਾਈ ਡੇ, ਜਾਣੀ ਰੋਜ਼ਾਨਾ ਜਿਹੜੀ ਉਹ ਇੱਕ ਵਾਰ ਨਹੀਂ, ਕਈ ਵਾਰ ਦੋ ਦੋ ਤਿੰਨ ਤਿੰਨ ਵਾਰ ਵੀ ਸਾਡੀ ਮੀਟਿੰਗ ਹੁੰਦੀ ਆ ਤੇ ਜੋ ਸਾਨੂੰ ਹਦਾਇਤਾਂ ਮਿਲੀਆਂ ਹੈਗੀਆਂ, ਉਹਦੇ ਮੁਤਾਬਕ ਜਿਹੜਾ ਸਾਡੇ ਕੋਲੋਂ ਫੀਡਬੈਕ ਲਿਆ ਜਾਂਦਾ ਵੀ ਤੁਸੀਂ ਅੱਜ ਕੀ ਕੀਤਾ, ਅੱਜ ਕੀ ਕੀਤਾ, ਤਾਂ ਉਹ ਮੇਨਲੀ ਇਹੀ ਆ ਵੀ ਸਾਡਾ ਮੁੱਖ ਜਿਹੜਾ ਟਾਰਗੇਟ ਹੈ ਉਹ ਨਸ਼ਿਆਂ ਵਾਲਿਆਂ ਦੇ ਹੀ ਖਿਲਾਫ ਹੈ ਵੀ ਜਿਹੜੇ ਲੋਕ ਨਸ਼ੇ ਵੇਚਦੇ ਆ ਲੋਕਾਂ ਨੂੰ, ਜਿਹੜਾ ਉਹ ਸਾਡਾ ਸਮਾਜ ਦੇ ਵਿੱਚ ਜਿਹੜਾ ਇਹੋ ਜਿਹੇ ਲੋਕਾਂ ਨੇ ਗੰਦ ਪਾਇਆ ਹੋਇਆ, ਅਸੀਂ ਉਹ ਚੀਜ਼ ਦੀ ਸਫਾਈ ਕਰ ਰਹੇ ਹਾਂ ਅਸੀਂ ਤੇ ਬਕਾਇਦਾ ਲੱਗੇ ਹੋਏ ਆ ਇਹਨਾਂ ਕ੍ਰਿਮੀਨਲ ਲੋਕਾਂ ਦੇ ਮਗਰ, ਜਿਹੜਾ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਹਾਂ, ਜਿਹੜੇ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਆ, ਉਹ ਲੋਕ ਜੇ ਉਹ ਨਸ਼ਾ ਛੱਡਣਾ ਚਾਹੁੰਦੇ ਆ ਤੇ ਅਸੀਂ ਉਹਨਾਂ ਦੀ ਹੈਲਪ ਕਰਨ ਨੂੰ ਤਿਆਰ ਆ। ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਉਹਨਾਂ ਦਾ ਟਰੀਟਮੈਂਟ ਕਰਵਾਵਾਂਗੇ। ਜਿੱਥੇ ਉਹਨਾਂ ਨੂੰ ਹੈਲਪ ਦੀ ਲੋੜ ਹੈ, ਅਸੀਂ ਉਹਨਾਂ ਨੂੰ ਹੈਲਪ ਦੇਣ ਲਈ ਵੀ ਤਿਆਰ ਆ। ਚਾਹੇ ਉਹ ਫਾਈਨੈਂਸ਼ੀਅਲੀ ਹੈਲਪ ਹੋਵੇ, ਚਾਹੇ ਉਹ ਸਾਡੇ ਕੋਲੋਂ ਹੋਰ ਜਿਹੜਾ ਡਾਕਟਰੀ ਲਾਈਨ ਤੇ ਜਿਹੜੀ ਕੋਈ ਹੈਲਪ ਹੋ ਸਕਦੀ ਹੈ, ਅਸੀਂ ਉਹ ਵੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਉਹਨਾਂ ਦਾ ਇਲਾਜ ਕਰਾਵਾਂਗੇ, ਉਹ ਮੁੱਖ ਧਾਰਾ ਦੇ ਵਿੱਚ ਆਉਣ। ਉਹ ਇਹੋ ਜਿਹੇ ਕ੍ਰਿਮੀਨਲ ਬੰਦਿਆਂ ਦੇ ਮਗਰ ਲੱਗ ਕੇ ਤੇ ਉਹਨਾਂ ਦਾ ਸਮਾਨ ਨਾ ਇਹੋ ਜਿਹਾ ਵੇਚਣ, ਉਹਨਾਂ ਬਾਰੇ ਸਗੋਂ ਇਨਫੋਰਮੇਸ਼ਨ ਦੇਣ ਵੀ ਆਹ ਬੰਦਾ ਜਿਹੜਾ ਉਹ ਸਾਨੂੰ ਵੀ ਖਰਾਬ ਕਰ ਰਿਹਾ ਤੇ ਅਸੀਂ ਉਹਦੇ ਖਿਲਾਫ ਜਿਹੜੇ ਉਹ ਕਾਰਵਾਈ ਕਰ ਸਕੀਏ।
ਸਰ, ਇੱਕ ਹੋਰ ਗੱਲ, ਜਿਵੇਂ ਪੁਲਿਸ ਵੱਲੋਂ ਅਕਸਰ ਕਿਹਾ ਜਾਂਦਾ, ਮੈਂ ਲਾਸਟ ਟਾਈਮ ਉੱਚ ਅਧਿਕਾਰੀ ਨਾਲ ਵੀ ਗੱਲ ਕੀਤੀ ਸੀ, ਮੇਰਾ ਸਵਾਲ ਇਹ ਸੀ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਸੂਚਨਾ ਤਾਂ ਦੇਣ ਨੂੰ ਤਿਆਰ ਹਨ, ਪਰ ਪੁਲਿਸ ਵੱਲੋਂ ਕਈ ਵਾਰ ਲੋਕਾਂ ਨੂੰ ਐਂ ਲੱਗਦਾ ਵੀ ਜੇ ਅਸੀਂ ਕਿਸੇ ਸੂਚਨਾ ਦਿੰਨੇ ਆ ਤੇ ਪੁਲਿਸ ਵੱਲੋਂ ਕਿਤੇ ਨਾ ਕਿਤੇ ਉਹਨਾਂ ਨੂੰ ਅਨਨੈਸੈਸਰੀ ਹਰਾਸਮੈਂਟ ਕੀਤਾ ਜਾਂਦਾ। ਇਹਦੇ ਬਾਰੇ ਕੀ ਕਹਾਂਗੇ ਆਪਾਂ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਇਹ ਤਾਂ ਸਾਡੇ ਨੂੰ ਹੁਣ ਜਿਹੜੀਆਂ ਸਪਸ਼ਟ ਹਦਾਇਤਾਂ ਹੈਗੀਆਂ ਵੀ ਕਿਸੇ ਵੀ ਥਾਣੇ ਦੇ ਵਿੱਚ ਜਿਹੜਾ ਉਹ ਪਬਲਿਕ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਜਾਂਦੀ ਆ ਤਾਂ ਉਹ ਇਨਫੋਰਮਰ ਜਿਹੜਾ ਆ, ਇਨਫੋਰਮੇਸ਼ਨ ਦੇਣ ਵਾਲਾ ਬੰਦਾ, ਉਹਦਾ ਅਸੀਂ ਕੋਈ ਰਿਕਾਰਡ ਨਹੀਂ ਰੱਖਦੇ।
ਜੀ।
ਅਸੀਂ ਉਹਦਾ ਕਿਤੇ ਵੀ ਕੋਈ ਨਾਂ ਨਹੀਂ ਜਾਊਗਾ। ਉਹ ਆਪਣੀ ਇਨਫੋਰਮੇਸ਼ਨ ਦੇਵੇ, ਸੱਚੀ ਸੁੱਚੀ ਇਨਫੋਰਮੇਸ਼ਨ ਦੇਵੇ, ਲੇਕਿਨ ਆਪਣੀ ਕਿਸੇ ਜੈਲਸੀ ਨਾਲ ਜਾਂ ਕਿਸੇ ਹੋਰ ਭਾਵਨਾ ਨਾ ਹੋਵੇ ਇੱਦਾਂ ਦੀ। ਉਹ ਸੱਚੀ ਇਨਫੋਰਮੇਸ਼ਨ ਹੋਵੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਔਰ ਬਕਾਇਦਾ ਜਿਹੜਾ ਹੈ ਇਹੋ ਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਰਕੇ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਵਾਂਗੇ। ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਜਿਹੜੀ ਆ ਉਹ ਸੱਚੀ ਦਿੱਤੀ ਜਾਵੇ ਔਰ ਟਾਈਮਲੀ ਇਨਫੋਰਮੇਸ਼ਨ ਹੋਵੇ, ਹੋਰ ਵੀ ਜ਼ਿਆਦਾ ਵਧੀਆ ਹੈ।
ਸਰ, ਹੋਰ ਕੋਈ ਗੱਲ ਜਿਹੜੀ ਆਪਾਂ ਐਜ ਏ ਤੁਸੀਂ, ਤੁਹਾਡੇ ਕੋਲ ਦੋ ਤਿੰਨ ਜ਼ਿਲ੍ਹੇ ਜਿਹੜੇ ਡੀਐਸਪੀ ਇੰਚਾਰਜ ਹੋ, ਕੋਈ ਹੋਰ ਗੱਲ ਆਪਣੇ ਹਲਕੇ ਦੇ ਲੋਕਾਂ ਨੂੰ ਕੋਈ ਸੰਦੇਸ਼, ਕਿਸੇ ਤਰ੍ਹਾਂ ਦੀ ਗੱਲ?
ਉਹਦੇ ਲਈ ਮੇਨਲੀ ਇਹੀ ਹੈ ਜੀ, ਜਿਹੜਾ ਉਹ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਮੈਂ ਅੱਜ ਹੁਸ਼ਿਆਰਪੁਰ ਲੱਗਿਆ ਹੋਇਆ ਤਾਂ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂਗੇ। ਹੁਸ਼ਿਆਰਪੁਰ ਜ਼ਿਲ੍ਹਾ ਜਿਹੜਾ ਆ ਉਹ ਪੂਰਨ ਤੌਰ ਤੇ ਅਸੀਂ ਚਾਹੁੰਦੇ ਹਾਂ ਵੀ ਉਹ ਨਸ਼ਾ ਮੁਕਤ ਹੋਵੇ ਤੇ ਲੋਕ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਜਿਹੜਾ ਆ ਉਹ ਆਜ਼ਾਦੀ ਦੇ ਨਾਲ ਆਪਣਾ ਜਿਹੜਾ ਉਹ ਜੀਵਨ ਬਸਰ ਕਰ ਸਕਣ। ਤੇ ਉਹਦੇ ਲਈ ਇਹ ਆ ਵੀ ਨਸ਼ੇ ਵਾਲਿਆਂ ਦੇ ਖਿਲਾਫ ਜਿਹੜਾ ਸਾਡੀ ਲਗਾਤਾਰ ਮੁਹਿੰਮ ਚੱਲੀ ਆ, ਉਹ ਅਸੀਂ ਉਹਦੇ ਵਿੱਚ ਬਕਾਇਦਾ ਇਹੋ ਜਿਹੇ ਲੋਕਾਂ ਤੇ ਰੇਡ ਵੀ ਕਰਦੇ ਹਾਂ। ਸਰਚਾਂ ਸਾਡੀਆਂ ਡੇ ਬਾਈ ਡੇ ਚੱਲਦੀਆਂ ਰਹਿੰਦੀਆਂ ਆ। ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਆ। ਇਨਫੋਰਮੇਸ਼ਨ ਵਾਸਤੇ ਮੈਂ ਕੋਈ ਨੰਬਰ ਨਹੀਂ ਸ਼ੇਅਰ ਕਰਨਾ ਚਾਹੁੰਦਾ ਹਾਂ। ਇੱਕ ਸਾਡਾ 9501660318 ਨੰਬਰ ਹੈਗਾ, ਇਹ ਮੇਰੇ ਕੋਲ ਹੀ ਹੁੰਦਾ ਨੰਬਰ, ਜਾਂ ਕਿਸੇ ਟਾਈਮ ਹੋ ਸਕਦਾ ਵੀ ਉਹ ਮੇਰਾ ਐਡੀਟਰ ਉਸ ਨੂੰ ਚੱਕੇ ਜੇ ਮੈਂ ਕਿਤੇ ਬਿਜੀ ਹਾਂ, ਅਦਰਵਾਈਜ਼ ਮੈਂ ਖੁਦ ਉਹ ਫੋਨ ਨੂੰ ਅਟੈਂਡ ਕਰਦਾ, ਉਹਦੇ ਤੇ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਜਾ ਸਕਦੀ ਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਐਪ ਚਲਾਈ ਗਈ ਹੈ। ਉਹ ਐਪ ਜਿਹੜੀ ਆ ਉਹ ਕੋਸ਼ਿਸ਼ ਕਰੋ ਹਰੇਕ ਬੰਦਾ ਜਿਹੜਾ ਉਹ ਆਪਣੇ ਮੋਬਾਈਲ ਦੇ ਵਿੱਚ ਡਾਊਨਲੋਡ ਕਰ ਲਵੇ, ਤਾਂ ਉਸ ਐਪ ਰਾਹੀਂ ਤੁਸੀਂ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਜਿਹੜੀ ਪਹੁੰਚਾ ਸਕਦੇ ਹੋ। ਉਹਦੇ ਤੇ ਬਕਾਇਦਾ ਕਾਰਵਾਈ ਹੋਏਗੀ। ਉਹਦੇ ਲਈ ਤੁਸੀਂ ਸਾਡੇ ਕੋਲੋਂ ਫੀਡਬੈਕ ਵੀ ਲੈ ਸਕਦੇ ਹੋ ਵਾਪਸ ਵੀ ਮੈਂ ਇਨਫੋਰਮੇਸ਼ਨ ਦਿੱਤੀ ਸੀਗੀ ਤਾਂ ਇਹਦੇ ਸੰਬੰਧ ਵਿੱਚ ਅੱਗੇ ਕੀ ਕਾਰਵਾਈ ਹੋਈ ਆ, ਤਾਂ ਉਹ ਸਾਰੀ ਸਾਡੇ ਕੋਲ ਜਾਣਕਾਰੀ ਜਿਹੜੀ ਉਹ ਬਕਾਇਦਾ ਉਹ ਪਈ ਹੋਏਗੀ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡੀਐਸਪੀ ਸਾਹਿਬ ਜਗੀਰ ਸਿੰਘ ਜੀ, ਜਿਨ੍ਹਾਂ ਨੇ ਜਿੱਥੇ ਨਸ਼ਿਆਂ ਨੂੰ ਲੈ